ਹੀ ਮੈਂ ਬੇਨਤੀ ਕਰਾਂਗਾ ਸਾਡੀ ਕੌਮ ਦੇ ਮਹਾਨ ਜਰਨੈਲ ਜਰਨੈਲ ਸਿੰਘ ਨੰਗਲ ਜੀ, ਉਹ ਵੀ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਪਾਉਣ। ਜਰਨੈਲ ਸਿੰਘ ਜੀ ਨੰਗਲ ਜੀ, ਚੇਅਰਮੈਨ ਨਗਰ ਨਿਗਮ ਟਰਸਟ ਫਗਵਾੜਾ, ਆਮ ਆਦਮੀ ਪਾਰਟੀ ਪੰਜਾਬ।
ਨਾਰੀ ਜਾਤੀ ਦੇ ਮੁਕਤੀਦਾਤਾ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 134ਵਾਂ ਪਾਵਨ ਪਵਿੱਤਰ ਜਨਮ ਦਿਹਾੜਾ ਮਨਾ ਰਹੀ ਸਮੁੱਚੀ ਸਾਧ ਸੰਗਤ, ਪਿੰਡ ਗੋਲੀਆਂ ਦੇ ਸਾਰੇ ਸਤਿਕਾਰਯੋਗ ਨੌਜਵਾਨ ਵੀਰ, ਬਜ਼ੁਰਗ, ਮਾਤਾਵਾਂ, ਭੈਣਾਂ, ਸਾਰੇ ਹੀ ਸਤਿਕਾਰਯੋਗ ਪ੍ਰਬੰਧਕ ਸਾਥੀ, ਮੇਰੇ ਵੀਰ ਮਨਪ੍ਰੀਤ ਜੀ, ਸਤਿਕਾਰਯੋਗ ਵੱਡੇ ਵੀਰ ਔਰ ਆਮ ਆਦਮੀ ਪਾਰਟੀ ਐਸਸੀ ਵਿੰਗ ਦੇ ਪੰਜਾਬ ਦੇ ਵਾਈਸ ਪ੍ਰਧਾਨ ਰਛਪਾਲ ਸਿੰਘ ਰਾਜੂ ਜੀ, ਸਤਿਕਾਰਯੋਗ ਭੈਣ ਨਮੀਸ਼ਾ ਮਹਿਤਾ ਜੀ, ਸਾਰੇ ਦਰਜਾ ਬਦਰਜਾ ਪਤਵੰਤੇ, ਸਮਾਜ ਸੇਵੀ, ਵੱਖ-ਵੱਖ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਆਗੂ ਸਹਿਬਾਨ, ਸਾਡੇ ਬਹੁਤ ਹੀ ਸਤਿਕਾਰਯੋਗ ਕੌਮ ਦੀ ਬੁਲੰਦ ਆਵਾਜ਼ ਮਾਨਯੋਗ ਸ਼ਿੰਗਾਰਾ ਰਾਮ ਸਹੂੰਗੜਾ ਜੀ ਦੇ ਸਾਹਿਬਜ਼ਾਦੇ ਕੁੰਵਰ ਜੰਗਵੀਰ ਜੀ, ਸਤਿਕਾਰਯੋਗ ਮੇਰੇ ਵੀਰ ਗੋਲਡੀ ਜੀ, ਮੈਨੂੰ ਇੱਥੇ ਆ ਕੇ ਪਤਾ ਲੱਗਾ ਕਹਿੰਦੇ ਸਰਪੰਚ ਬਣ ਗਏ ਆ, ਸਾਡੇ ਪੁਰਾਣੇ ਸਾਥੀ ਹੈ। ਸਾਰਿਆਂ ਨੂੰ ਅੱਜ ਦੇ ਇਸ ਜਨਮ ਦਿਨ ਦੀ ਬਹੁਤ-ਬਹੁਤ ਮੁਬਾਰਕਬਾਦ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਮੈਂ ਆਪਣੀ ਗੱਲ ਜਿਹੜੀ ਹੈ ਉਹ ਸੀਮਿਤ ਸਮੇਂ ਦੇ ਵਿੱਚ ਸਮਾਪਤ ਕਰਾਂਗਾ, ਲੇਕਿਨ ਬੇਨਤੀ ਇੱਕੋ ਹੀ ਹੈ ਕਿ ਆਪਾਂ ਜੇ ਅੱਜ ਇੱਥੇ ਬੈਠੇ ਹਾਂ ਤਾਂ ਇਹਦਾ ਕੋਈ ਮਕਸਦ ਹੈ। ਦੁਨੀਆ ਭਰ ਦੇ ਵਿੱਚ ਰੋਜ਼ ਲੱਖਾਂ ਲੋਕ ਜੰਮਦੇ ਆ, ਲੱਖਾਂ ਲੋਕ ਮਰ ਜਾਂਦੇ ਆ, ਕੋਈ ਕਿਸੇ ਨੂੰ ਯਾਦ ਨਹੀਂ ਕਰਦਾ। ਜੇ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ 134ਵਾਂ ਪਾਵਨ ਪਵਿੱਤਰ ਜਨਮ ਦਿਹਾੜਾ ਮਨਾ ਰਹੇ ਆ ਤਾਂ ਇਹਦਾ ਕੋਈ ਮਕਸਦ ਹੈ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿੰਨਾ ਸਮਾਂ ਵੀ ਬੈਠਣਾ ਤਾਂ ਆਪਾਂ ਆਏ ਹੋਏ ਸਾਥੀਆਂ ਦੇ ਵਿਚਾਰ ਜਿਹੜੇ ਆ ਸੁਣਨੇ ਆ। ਲੇਕਿਨ ਜਦੋਂ ਇਕੱਠ ਦੇ ਰੂਪ ਦੇ ਵਿੱਚ ਸੰਗਤ ਇਕੱਠੀ ਹੁੰਦੀ ਹੈ ਤਾਂ ਤਿੰਨ ਤਰ੍ਹਾਂ ਦੇ ਵਿਕਲਪ ਜਿਹੜੇ ਆ ਸੰਗਤ ਦੇ ਕੋਲ ਹੁੰਦੇ ਆ। ਪਹਿਲਾ ਵਿਕਲਪ ਹੁੰਦਾ ਬਈ ਲਿਸਨ ਐਂਡ ਇਗਨੋਰ, ਬਈ ਸੁਣ ਲਓ ਤੇ ਸੁਣ ਕੇ ਅਣਗੌਲ ਦਿਓ, ਜਿੱਦਾਂ ਆਪਾਂ ਅਕਸਰ ਹੀ ਕਰਦੇ ਹਾਂ ਬਈ ਇਧਰੋਂ ਪਾਇਆ ਇਧਰੋਂ ਕੱਢ ਦਿੱਤਾ। ਦੂਸਰਾ ਵਿਕਲਪ ਹੁੰਦਾ ਹੈ ਲਿਸਨ ਐਂਡ ਸਟੋਰ, ਬਈ ਸੁਣ ਲਓ ਤੇ ਸੁਣ ਕੇ ਉਸ ਗੱਲ ਨੂੰ ਆਪਣੇ ਦਿਮਾਗ ਦੇ ਵਿੱਚ ਫਿੱਟ ਕਰਕੇ ਰੱਖ ਲਓ। ਲੇਕਿਨ ਸਤਿਕਾਰਯੋਗ ਸਾਥੀਓ, ਨਾ ਸੁਣ ਕੇ ਅਣਗੌਲਣ ਦੇ ਵਿੱਚ ਕੋਈ ਫਾਇਦਾ ਹੈ, ਨਾ ਸੁਣ ਕੇ ਆਪਣੇ ਕੋਲ ਰੱਖਣ ਦੇ ਵਿੱਚ ਕੋਈ ਫਾਇਦਾ ਹੈ। ਤੀਸਰਾ ਵਿਕਲਪ ਹੁੰਦਾ ਹੈ ਲਿਸਨ ਐਂਡ ਐਕਟ, ਬਈ ਸੁਣ ਲਓ ਤੇ ਸੁਣ ਕੇ ਉਸ ਦੱਸੇ ਹੋਏ ਰਾਸਤੇ ਦੇ ਉੱਤੇ ਚੱਲ ਪਓ। ਔਰ ਜਿੰਨੀ ਦੇਰ ਤੱਕ ਆਪਾਂ ਉਸ ਦੱਸੇ ਹੋਏ ਰਾਸਤੇ ਦੇ ਉੱਤੇ ਚੱਲਦੇ ਨਹੀਂ, ਉਨੀ ਦੇਰ ਤੱਕ ਸਾਡਾ ਪਾਰ ਉਤਾਰਾ ਹੋਣ ਵਾਲਾ ਨਹੀਂ ਹੈ। ਔਰ ਇਹ ਗੱਲ ਜਿਹੜੀ ਹੈ, ਇਹ ਬਾਬਾ ਸਾਹਿਬ ਨੇ ਆਪਣੀ ਕਲਮ ਦੇ ਨਾਲ ਲਿਖੀ ਹੈ। ਜਰਮਨੀ ਦਾ ਇੱਕ ਬਹੁਤ ਵੱਡਾ ਫਿਲਾਸਫਰ ਹੋਇਆ, ਜਿਹਨੇ ਗੱਲ ਲਿਖੀ ਕਿ ਮਹਾਨ ਲੋਕ ਮਰ ਜਾਂਦੇ ਆ ਪਰ ਉਹਨਾਂ ਦੇ ਵਿਚਾਰ ਨਹੀਂ ਮਰਦੇ। ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਇਹ ਗੱਲ ਪੜ੍ਹੀ ਤਾਂ ਉਹਨਾਂ ਨੇ ਉਹਦੇ ਤੇ ਲਾਈਨ ਮਾਰ ਦਿੱਤੀ। ਲਾਈਨ ਮਾਰ ਕੇ ਥੱਲੇ ਲਿਖਿਆ ਕਿ ਮਹਾਨ ਲੋਕ ਵੀ ਮਰ ਜਾਂਦੇ ਆ, ਉਹਨਾਂ ਦੇ ਵਿਚਾਰ ਵੀ ਮਰ ਜਾਂਦੇ ਆ, ਜੇਕਰ ਉਹਨਾਂ ਦੇ ਵਿਚਾਰਾਂ ਨੂੰ ਅੱਗੇ ਲੈ ਕੇ ਜਾਣ ਵਾਲੇ ਉਹਨਾਂ ਦੇ ਪੈਰੋਕਾਰ ਨਾ ਹੋਣ। ਇਸ ਕਰਕੇ ਸਤਿਕਾਰਯੋਗ ਸਾਥੀਓ, ਉਹਨਾਂ ਦੇ ਵਿਚਾਰਾਂ ਨੂੰ ਅੱਗੇ ਲੈ ਕੇ ਜਾਣ ਦੀ ਜ਼ਰੂਰਤ ਹੈ। ਅੱਜ ਸਮਾਂ ਜਿਹੜਾ ਆ ਮੌਕੇ ਦੇ ਹਾਲਾਤਾਂ ਦੇ ਉੱਤੇ ਸ਼ਾਰਟ ਜਿਹੀ ਗੱਲ ਕੀਤੀ ਗਈ, ਲੇਕਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਜਿਹੜੇ ਇਸ ਦੇਸ਼ ਦੇ ਅੰਦਰ ਜਦੋਂ ਉਹ ਪੈਦਾ ਹੋਏ ਤਾਂ ਛੂਆਛਾਤ ਦਾ ਦੈਂਤ, ਜਾਤ ਪਾਤ ਦਾ ਕੋਹੜ ਜਿਹੜਾ ਆ, ਉਹਨਾਂ ਨੂੰ ਆਪਣੇ ਪਿੰਡੇ ਤੇ ਹੰਢਾਉਣਾ ਪਿਆ। ਮੈਂ ਉਹਨਾਂ ਦੇ ਬਚਪਨ ਦੀ ਇੱਕ ਘਟਨਾ ਤੋਂ ਆਪਣੀ ਸ਼ੁਰੂਆਤ ਕਰਾਂਗਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਇੱਥੇ ਇਤਿਹਾਸਕਾਰ ਦੱਸਦੇ ਆ ਕਿ ਜਦੋਂ ਉਹ ਪੜ੍ਹਨ ਵਾਸਤੇ ਸਕੂਲ ਵਿੱਚ ਗਏ ਤਾਂ ਕਲਾਸਰੂਮ ਤੋਂ ਬਾਹਰ ਬਿਠਾਇਆ ਜਾਂਦਾ ਸੀ। ਉਸ ਕਲਾਸਰੂਮ ਦੇ ਵਿੱਚ ਬੈਠਣ ਦੀ ਇਜਾਜ਼ਤ ਨਹੀਂ ਸੀ ਜਿੱਥੇ ਬਾਕੀ ਬੱਚੇ ਬੈਠਦੇ ਸੀ। ਉਸ ਘੜੇ ਦੇ ਵਿੱਚੋਂ ਪਾਣੀ ਪੀਣ ਦੀ ਇਜਾਜ਼ਤ ਨਹੀਂ ਸੀ ਜਿੱਥੇ ਬਾਕੀ ਬੱਚੇ ਪਾਣੀ ਪੀਂਦੇ ਸੀ। ਤਾਂ ਇੱਕ ਵਾਰ ਮਾਸਟਰ ਕਹਿੰਦੇ ਕਲਾਸ ਦੇ ਵਿੱਚ ਆਇਆ ਔਰ ਉਹਨੇ ਬੱਚਿਆਂ ਤੋਂ ਸਵਾਲ ਪੁੱਛਿਆ ਕਿ ਬੱਚਿਓ, ਇਦਾਂ ਦੀ ਉਹ ਕਿਹੜੀ ਚੀਜ਼ ਹੈ ਜਿਹਨੂੰ ਆਪਾਂ ਦੇਖ ਤਾਂ ਸਕਦੇ ਹਾਂ ਪਰ ਛੂ ਨਹੀਂ ਸਕਦੇ? ਬੱਚਿਆਂ ਨੇ ਜਵਾਬ ਦਿੱਤਾ ਕਿ ਮਾਸਟਰ ਜੀ, ਉਹ ਸੂਰਜ ਹੈ, ਉਹਨੂੰ ਅਸੀਂ ਦੇਖ ਤਾਂ ਸਕਦੇ ਹਾਂ ਪਰ ਛੂ ਨਹੀਂ ਸਕਦੇ। ਮਾਸਟਰ ਖੁਸ਼ ਹੋ ਕੇ ਜਦੋਂ ਕਲਾਸ ਚੋਂ ਬਾਹਰ ਨਿਕਲਿਆ ਤਾਂ ਬਾਬਾ ਸਾਹਿਬ ਉੱਠ ਕੇ ਖੜੇ ਹੋ ਗਏ। ਮਾਸਟਰ ਨੂੰ ਰੋਕਿਆ, ਕਹਿੰਦੇ ਮਾਸਟਰ ਜੀ, ਤੁਸੀਂ ਜਿਹੜਾ ਸਵਾਲ ਪੁੱਛਿਆ ਮੈਂ ਤੁਹਾਨੂੰ ਉਹਦਾ ਜਵਾਬ ਦੇਣਾ ਚਾਹੁੰਦਾ। ਤਾਂ ਮਾਸਟਰ ਕਹਿੰਦਾ ਭੀਮਾ ਬੋਲ। ਕਹਿੰਦਾ ਬਾਬਾ ਸਾਹਿਬ ਕਹਿੰਦੇ ਕਿ ਤੁਸੀਂ ਸਵਾਲ ਪੁੱਛਿਆ ਕਿ ਇਦਾਂ ਦੀ ਉਹ ਕਿਹੜੀ ਚੀਜ਼ ਹੈ ਜਿਹਨੂੰ ਆਪਾਂ ਦੇਖ ਤਾਂ ਸਕਦੇ ਹਾਂ ਪਰ ਛੂ ਨਹੀਂ ਸਕਦੇ। ਬੱਚਿਆਂ ਨੇ ਜਵਾਬ ਦਿੱਤਾ ਉਹ ਸੂਰਜ ਹੈ, ਉਹਨੂੰ ਅਸੀਂ ਦੇਖ ਤਾਂ ਸਕਦੇ ਹਾਂ ਪਰ ਛੂ ਨਹੀਂ ਸਕਦੇ, ਪਰ ਮੇਰਾ ਜਵਾਬ ਕੁਝ ਹੋਰ ਹੈ। ਕਹਿੰਦੇ ਭੀਮਾ ਕੀ? ਕਹਿੰਦੇ ਮਾਸਟਰ ਜੀ, ਆਹ ਪਾਣੀ ਦਾ ਘੜਾ ਆ, ਮੈਂ ਇਹਨੂੰ ਦੇਖ ਤਾਂ ਸਕਦਾ ਪਰ ਛੂ ਨਹੀਂ ਸਕਦਾ। ਮਾਸਟਰ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਮਾਸਟਰ ਨੇ ਇੱਕ ਹੋਰ ਸਵਾਲ ਕੀਤਾ ਬਾਬਾ ਸਾਹਿਬ ਨੂੰ, ਕਹਿੰਦੇ ਭੀਮਾ, ਤੂੰ ਪੜ੍ਹ ਕੇ ਕੀ ਕਰਨਾ ਹੈ?
ਤਾਂ ਬਾਬਾ ਸਾਹਿਬ ਕਹਿੰਦੇ, ਪੜ੍ਹ ਕੇ ਆਪਣੇ ਸਮਾਜ ਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਤੋੜਨ ਦੀ ਕੋਸ਼ਿਸ਼ ਕਰਾਂਗਾ। ਤਾਂ ਮਾਸਟਰ ਨੇ ਕਿਹਾ ਕਿ ਸਾਡੀ ਮਨੂ ਸਿਮਰਤੀ ਦੇ ਵਿੱਚ ਲਿਖਿਆ ਕਿ ਜੇ ਕੋਈ ਸ਼ੂਦਰਾਂ ਦਾ ਬੱਚਾ ਪੜ੍ਹ ਜਾਵੇ ਤਾਂ ਉਹਦੀਆਂ ਸੱਤ ਕੁਲਾਂ ਨਰਕਾਂ ਨੂੰ ਚਲੀਆਂ ਜਾਂਦੀਆਂ। ਤਾਂ ਇੱਕ ਮਿੰਟ ਸੋਚ ਕੇ ਬਾਬਾ ਸਾਹਿਬ ਨੇ ਜਵਾਬ ਦਿੱਤਾ, ਕਹਿੰਦੇ, ਮਾਸਟਰ ਜੀ, ਮੈਨੂੰ ਇਹ ਨਹੀਂ ਪਤਾ ਕਿ ਜੇ ਮੈਂ ਪੜ੍ਹ ਗਿਆ ਤਾਂ ਸਾਡੀਆਂ ਸੱਤ ਕੁਲਾਂ ਨਰਕਾਂ ਨੂੰ ਚਲੀਆਂ ਜਾਣਗੀਆਂ, ਪਰ ਮੈਂ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਜ਼ਰੂਰ ਕਰਦਾ ਕਿ ਜੇ ਮੈਂ ਪੜ੍ਹ ਗਿਆ ਤਾਂ ਤੁਹਾਡੀ ਉਸ ਮਨੂ ਸਿਮਰਤੀ ਨੂੰ ਅੱਗ ਜ਼ਰੂਰ ਲਾਉਂਗਾ ਜਿਹਦੇ ਵਿੱਚ ਇਹ ਗੱਲ ਲਿਖੀ ਹੈ ਕਿ ਸਾਡੀਆਂ ਸੱਤ ਕੁਲਾਂ ਨਰਕਾਂ ਨੂੰ ਚਲੀਆਂ ਜਾਣਗੀਆਂ। ਬਾਬਾ ਸਾਹਿਬ ਨੇ ਅੰਦੋਲਨ ਦੀ ਸ਼ੁਰੂਆਤ ਕੀਤੀ। ਜਦੋਂ ਅੰਦੋਲਨ ਦੀ ਸ਼ੁਰੂਆਤ ਕੀਤੀ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਇੱਕ ਹੱਡਾ ਰੋੜੀ ਦੇ ਵਿੱਚ ਗਏ, ਇੱਕ ਬਹੁਤ ਵੱਡਾ ਸ਼ੀਸ਼ਾ ਲੈ ਕੇ ਗਏ। ਉੱਥੇ ਜਾ ਕੇ ਉਹਨੇ ਉਸ ਸ਼ੀਸ਼ੇ ਨੂੰ ਲੋਕਾਂ ਨੂੰ ਦਿਖਾਇਆ ਹੱਡਾ ਰੋੜੀ ਦੇ ਵਿੱਚ, ਔਰ ਲੋਕਾਂ ਨੂੰ ਕਿਹਾ ਕਿ ਦੱਸੋ ਭਲਿਓ ਮਾਨਸੋ, ਤੁਹਾਨੂੰ ਇਸ ਸ਼ੀਸ਼ੇ ਦੇ ਵਿੱਚ ਕੀ ਨਜ਼ਰ ਆ ਰਿਹਾ? ਤਾਂ ਲੋਕਾਂ ਨੇ ਕਿਹਾ ਕਿ ਸਾਨੂੰ ਇਸ ਸ਼ੀਸ਼ੇ ਦੇ ਵਿੱਚ ਆ ਮਰੇ ਹੋਏ ਪਸ਼ੂਆਂ ਦੀਆਂ ਢੇਰੀਆਂ ਨਜ਼ਰ ਆ ਰਹੀਆਂ, ਇਹਨਾਂ ਉੱਤੇ ਬੈਠੇ ਕਾਂ, ਕੁੱਤੇ ਤੇ ਇੱਲਾਂ ਨਜ਼ਰ ਆ ਰਹੀਆਂ। ਤਾਂ ਬਾਬਾ ਸਾਹਿਬ ਨੇ ਸ਼ੀਸ਼ਾ ਉਹਨਾਂ ਦੇ ਵੱਲ ਨੂੰ ਘੁਮਾਇਆ ਕਿ ਹੁਣ ਤੁਹਾਨੂੰ ਕੀ ਨਜ਼ਰ ਆ ਰਿਹਾ? ਉਹ ਕਹਿੰਦੇ, ਸਾਨੂੰ ਆਪਣੇ ਤਨ ਦੇ ਉੱਤੇ ਫਟੇ ਹੋਏ ਲਗਾਰ ਨਜ਼ਰ ਆ ਰਹੇ ਆ, ਖੂਨ ਨਾਲ ਲਿਬੜੇ ਹੋਏ ਹੱਥ ਤੇ ਕੱਪੜੇ ਨਜ਼ਰ ਆ ਰਹੇ ਆ। ਤਾਂ ਬਾਬਾ ਸਾਹਿਬ ਨੇ ਉਹਨਾਂ ਨੂੰ ਦੱਸਿਆ ਕਿ ਭਲਿਓ ਮਾਨਸੋ, ਤੁਹਾਡੀ ਲੜਾਈ ਇਹਨਾਂ ਕਾਵਾਂ ਕੁੱਤਿਆਂ ਦੇ ਨਾਲ ਨਹੀਂ ਹੈ, ਤੁਹਾਡੀ ਲੜਾਈ ਉਹਨਾਂ ਲੋਕਾਂ ਦੇ ਨਾਲ ਹੈ ਜਿਨ੍ਹਾਂ ਨੇ ਤੁਹਾਨੂੰ ਮਰੇ ਹੋਏ ਪਸ਼ੂਆਂ ਦੀਆਂ ਢੇਰੀਆਂ ਮੰਨਣ ਲਈ ਮਜਬੂਰ ਕੀਤਾ ਹੈ। ਆਓ ਚਲੋ ਮੇਰੇ ਨਾਲ, ਮੈਂ ਤੁਹਾਨੂੰ ਇਸ ਦੇਸ਼ ਦੇ ਅੰਦਰ ਜਾਨਵਰਾਂ ਤੋਂ ਵੀ ਭੈੜੀ ਜ਼ਿੰਦਗੀ ਬਤੀਤ ਕਰਨ ਵਾਲੇ ਲੋਕਾਂ ਨੂੰ ਇਨਸਾਨਾਂ ਵਾਲੀ ਜ਼ਿੰਦਗੀ ਲੈ ਕੇ ਦੇਵਾਂਗਾ। ਤਾਂ ਕਾਫਲਾ ਸ਼ੁਰੂ ਹੋ ਗਿਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਚਵਾਰ ਤਲਾਬ ਦਾ ਮੋਰਚਾ ਲਾਇਆ। ਉਸ ਤਲਾਬ ਦੇ ਵਿੱਚ ਜਿੱਥੇ ਇੱਕ ਕੁੱਤਾ ਪਿਸ਼ਾਬ ਤਾਂ ਕਰ ਸਕਦਾ ਸੀ, ਲੇਕਿਨ ਮੇਰੇ ਸਮਾਜ ਦਾ ਇੱਕ ਇਨਸਾਨ ਜਿਹੜਾ ਆ ਉਹ ਬੁੱਕ ਭਰ ਕੇ ਪਾਣੀ ਨਹੀਂ ਸੀ ਪੀ ਸਕਦਾ। ਜਦੋਂ ਉਸ ਤਲਾਬ ਦਾ ਮੋਰਚਾ ਲਾਇਆ, ਜਦੋਂ ਬੁੱਕ ਭਰ ਕੇ ਪਾਣੀ ਪੀਤਾ, ਤਾਂ ਜ਼ਾਲਮ ਲੋਕਾਂ ਨੇ ਬਾਬਾ ਸਾਹਿਬ ਦੇ ਡਾਂਗਾਂ ਮਾਰੀਆਂ, ਇੱਟਾਂ ਰੋੜੇ ਵਰ੍ਹਾਏ। ਤਾਂ ਬਾਬਾ ਸਾਹਿਬ ਨੇ ਉੱਥੇ ਆਪਣੇ ਲੋਕਾਂ ਨੂੰ ਤੇ ਉਹਨਾਂ ਜ਼ਾਲਮਾਂ ਨੂੰ ਇੱਕ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਕਿ ਮੈਂ ਇਸ ਤਲਾਬ ਦਾ ਪਾਣੀ ਇਸ ਕਰਕੇ ਨਹੀਂ ਪੀਣਾ ਚਾਹੁੰਦਾ ਕਿ ਜੇ ਮੈਂ ਨਹੀਂ ਪੀਤਾ ਤਾਂ ਮਰ ਜਾਵਾਂਗਾ, ਲੇਕਿਨ ਮੈਂ ਇਸ ਤਲਾਬ ਦਾ ਪਾਣੀ ਇਸ ਕਰਕੇ ਪੀਣਾ ਚਾਹੁੰਦਾ ਕਿ ਜੇ ਤੁਸੀਂ ਇਸ ਤਲਾਬ ਦੇ ਵਿੱਚੋਂ ਬੁੱਕ ਭਰ ਕੇ ਪਾਣੀ ਪੀ ਸਕਦੇ ਹੋ, ਅਸੀਂ ਵੀ ਇਨਸਾਨ ਆ, ਅਸੀਂ ਵੀ ਪੀ ਸਕਦੇ ਹਾਂ। ਬਾਬਾ ਸਾਹਿਬ ਨੇ ਕਾਲਾ ਰਾਮ ਮੰਦਰ ਦਾ ਮੋਰਚਾ ਲਗਾਇਆ। ਜਦੋਂ ਕਾਲਾ ਰਾਮ ਮੰਦਰ ਦਾ ਮੋਰਚਾ ਲਗਾਇਆ ਤਾਂ ਜ਼ਾਲਮ ਲੋਕਾਂ ਨੇ ਬਾਬਾ ਸਾਹਿਬ ਨੂੰ ਮੰਦਰ ਦੇ ਵਿੱਚ ਪ੍ਰਵੇਸ਼ ਨਹੀਂ ਕਰਨ ਦਿੱਤਾ। ਬਾਬਾ ਸਾਹਿਬ ਕਾਫਲੇ ਦੇ ਨਾਲ ਗਏ। ਜਦੋਂ ਕਾਫਲੇ ਨਾਲ ਮੰਦਰ ਵਿੱਚ ਪ੍ਰਵੇਸ਼ ਕਰਨ ਲੱਗੇ ਤਾਂ ਜ਼ਾਲਮ ਲੋਕਾਂ ਨੇ ਉਹਨਾਂ ਦੇ ਡਾਂਗਾਂ ਵਰ੍ਹਾਈਆਂ, ਉਹਨਾਂ ਤੇ ਇੱਟਾਂ ਰੋੜੇ ਮਾਰੇ। ਤਾਂ ਬਾਬਾ ਸਾਹਿਬ ਨੇ ਉੱਥੇ ਇਹ ਗੱਲ ਕਹੀ ਕਿ ਮੈਂ ਇਸ ਮੰਦਰ ਦੇ ਅੰਦਰ ਇਸ ਕਰਕੇ ਪ੍ਰਵੇਸ਼ ਨਹੀਂ ਕਰਨਾ ਚਾਹੁੰਦਾ ਕਿ ਜਿਹੜਾ ਇਸ ਮੰਦਰ ਦੇ ਅੰਦਰ ਭਗਵਾਨ ਬੈਠਾ, ਉਹਦੇ ਜੇ ਮੈਂ ਦਰਸ਼ਨ ਨਹੀਂ ਕੀਤੇ ਤਾਂ ਮੈਂ ਮਰ ਜਾਊਂਗਾ, ਲੇਕਿਨ ਮੈਂ ਇਸ ਮੰਦਰ ਦੇ ਵਿੱਚ ਪ੍ਰਵੇਸ਼ ਇਸ ਕਰਕੇ ਕਰਨਾ ਚਾਹੁੰਦਾ ਕਿ ਜੇ ਤੁਸੀਂ ਇਨਸਾਨ ਆ, ਇਸ ਮੰਦਰ ਦੇ ਵਿੱਚ ਜਾ ਸਕਦੇ ਹੋ, ਤਾਂ ਅਸੀਂ ਵੀ ਇੱਕ ਇਨਸਾਨ ਆ, ਅਸੀਂ ਵੀ ਇਸ ਮੰਦਰ ਦੇ ਵਿੱਚ ਪ੍ਰਵੇਸ਼ ਕਰ ਸਕਦੇ ਹਾਂ। ਅਣਖ ਨੂੰ ਵੰਗਾਰਿਆ, ਅਣਖ ਨੂੰ ਜਗਾਇਆ ਤਦ ਜਾ ਕੇ ਇਸ ਦੇਸ਼ ਦੇ ਅੰਦਰ ਪਰਿਵਰਤਨ ਦੀ ਲਹਿਰ ਸ਼ੁਰੂ ਹੋਈ। ਤਦ ਜਾ ਕੇ ਇਸ ਦੇਸ਼ ਦੇ ਅੰਦਰ ਇਸ ਪਰਿਵਰਤਨ ਆ ਜਿਹੜੇ ਜਾਨਵਰਾਂ ਤੋਂ ਵੀ ਭੈੜੀ ਜ਼ਿੰਦਗੀ ਬਤੀਤ ਕਰਨ ਵਾਲੇ ਲੋਕ ਸੀ, ਉਹਨਾਂ ਦੇ ਵਿੱਚ ਜਾਗਰਤੀ ਪੈਦਾ ਹੋਈ। ਬਾਬਾ ਸਾਹਿਬ ਨੇ ਅੰਗਰੇਜ਼ਾਂ ਨੂੰ ਇਹ ਗੱਲ ਦੱਸੀ ਕਿ ਇਸ ਦੇਸ਼ ਦੇ ਅੰਦਰ, ਕਿਉਂਕਿ ਉਸ ਵੇਲੇ ਅੰਗਰੇਜ਼ਾਂ ਦਾ ਰਾਜ ਸੀ, ਬਾਬਾ ਸਾਹਿਬ ਨੇ ਅੰਗਰੇਜ਼ਾਂ ਨੂੰ ਗੱਲ ਦੱਸੀ ਕਿ ਬਾਬਾ ਸਾਹਿਬ ਨੇ ਕਿਹਾ ਕਿ ਇਸ ਦੇਸ਼ ਦੇ ਅੰਦਰ ਮੇਰੇ ਸਮਾਜ ਦੇ ਹਾਲਾਤ ਹੈ, ਤਲਾਬ ਦੇ ਵਿੱਚ ਕੁੱਤਾ ਪਿਸ਼ਾਬ ਕਰ ਸਕਦਾ, ਮੇਰੇ ਸਮਾਜ ਦਾ ਵਿਅਕਤੀ ਪਾਣੀ ਨਹੀਂ ਪੀ ਸਕਦਾ। ਮੰਦਰ ਦੇ ਵਿੱਚ ਵੜ ਕੇ ਕੁੱਤਾ ਪਿਸ਼ਾਬ ਕਰ ਸਕਦਾ, ਲੇਕਿਨ ਮੇਰੇ ਸਮਾਜ ਦਾ ਵਿਅਕਤੀ ਪ੍ਰਵੇਸ਼ ਨਹੀਂ ਕਰ ਸਕਦਾ। ਜਦੋਂ ਅੰਗਰੇਜ਼ਾਂ ਨੇ ਇਹ ਗੱਲ ਸੁਣੀ ਤਾਂ ਅੰਗਰੇਜ਼ਾਂ ਨੇ ਇੱਕ ਕਮਿਸ਼ਨ ਅਪਾਇੰਟ ਕੀਤਾ ਕਿ ਜਾ ਕੇ ਦੇਖੋ ਕਿ ਜੋ ਅੰਬੇਡਕਰ ਕਹਿ ਰਿਹਾ ਭਾਰਤ ਦੀ ਧਰਤੀ ਦੇ ਉੱਤੇ, ਕੀ ਉਹ ਸੱਚ ਹੈ ਜਾਂ ਝੂਠ ਹੈ। ਤਦ ਉਸ ਵੇਲੇ ਸਾਈਮਨ ਕਮਿਸ਼ਨ ਦਾ ਗਠਨ ਹੋਇਆ, ਜਿਹੜਾ ਸਾਈਮਨ ਕਮਿਸ਼ਨ ਇਸ ਦੇਸ਼ ਦੇ ਅੰਦਰ ਤੁਹਾਡੀ ਦੁੱਖ ਤਕਲੀਫਾਂ ਨੂੰ ਦੇਖਣ ਵਾਸਤੇ ਆਇਆ ਸੀ। ਔਰ ਸਾਨੂੰ ਕਿਤਾਬਾਂ ਵਿੱਚ ਕੀ ਪੜ੍ਹਾਇਆ ਗਿਆ ਕਿ ਦੇਸ਼ ਲਈ ਜਿਹੜਾ ਸ਼ਹੀਦ ਹੋ ਗਿਆ ਲਾਲਾ ਲਾਜਪਤ ਰਾਏ, ਲਾਲਾ ਲਾਜਪਤ ਰਾਏ ਦੇਸ਼ ਲਈ ਸ਼ਹੀਦ ਨਹੀਂ ਹੋਇਆ। ਜਦੋਂ ਸਾਈਮਨ ਕਮਿਸ਼ਨ ਤੁਹਾਡੇ ਦੁੱਖ ਤਕਲੀਫਾਂ ਨੂੰ ਦੇਖਣ ਵਾਸਤੇ ਭਾਰਤ ਦੀ ਧਰਤੀ ਤੇ ਆਇਆ, ਤਾਂ ਉਸ ਵੇਲੇ ਲਾਲਾ ਲਾਜਪਤ ਰਾਏ ਤੇ ਉਹਦੀ ਜੁੰਡਲੀ ਨੇ ਉਸ ਵਕਤ ਉਹਦਾ ਵਿਰੋਧ ਕੀਤਾ ਤੇ ਨਾਅਰੇ ਲਾਏ ਕਿ ਸਾਈਮਨ ਕਮਿਸ਼ਨ ਗੋ ਬੈਕ, ਇਹ ਸਾਡੇ ਘਰ ਦਾ ਮਾਮਲਾ ਆ, ਅਸੀਂ ਆਪੇ ਨਿਪਟਾ ਲਵਾਂਗੇ। ਤਦ ਲਾਲਾ ਲਾਜਪਤ ਰਾਏ ਦੇ ਉੱਤੇ ਲਾਠੀ ਚਾਰਜ ਹੋਇਆ ਸੀ। ਇਹ ਜਿਹੜੀ ਗੱਲ ਹੈ, ਇਹ ਇਤਿਹਾਸਕ ਗੱਲ ਹੈ। ਤਾਂ ਸਾਨੂੰ ਇਹ ਪੜ੍ਹਾਇਆ ਗਿਆ ਕਿ ਉਹ ਦੇਸ਼ ਦੇ ਲਈ ਸ਼ਹੀਦ ਹੋ ਗਿਆ, ਪਰ ਉਹ ਤੁਹਾਡੀਆਂ ਬੇੜੀਆਂ 'ਚ ਵੱਟੇ ਪਾਉਂਦੇ ਮਰ ਗਏ। ਲੇਕਿਨ ਜਦੋਂ ਸਾਈਮਨ ਕਮਿਸ਼ਨ ਦੀ ਰਿਪੋਰਟ ਗਈ, ਤਦ ਰਾਉਂਡ ਟੇਬਲ ਕਾਨਫਰੰਸ ਦਾ ਜਿਹੜਾ ਆ ਉਹ ਟਾਈਮ ਰੱਖਿਆ ਗਿਆ। ਰਾਉਂਡ ਟੇਬਲ ਕਾਨਫਰੰਸ, ਪਹਿਲੀ ਰਾਉਂਡ ਟੇਬਲ ਕਾਨਫਰੰਸ 1930 ਦੇ ਵਿੱਚ ਹੋਈ। ਔਰ ਜਦੋਂ ਪਹਿਲੀ ਰਾਉਂਡ ਟੇਬਲ ਕਾਨਫਰੰਸ ਹੋਈ ਤਾਂ ਉਹਦੇ ਵਿੱਚ ਸਾਰੇ ਧਰਮਾਂ ਦੇ ਨੁਮਾਇੰਦਿਆਂ ਨੂੰ ਬੁਲਾਇਆ ਗਿਆ, ਜਿਹਦੇ ਵਿੱਚ ਮੁਹੰਮਦ ਅਲੀ ਜਿਨਾਹ, ਜਿਹਦੇ ਵਿੱਚ ਸਿੱਖਾਂ ਦੇ ਨੁਮਾਇੰਦੇ ਮਾਸਟਰ ਤਾਰਾ ਸਿੰਘ, ਜਿਹਦੇ ਵਿੱਚ ਆ ਜਿਹੜਾ ਮੋਹਨਦਾਸ ਕਰਮਚੰਦ ਗਾਂਧੀ, ਇਹਦੀ ਜੁੰਡਲੀ, ਔਰ ਇਹਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਵੀ ਬੁਲਾਇਆ ਗਿਆ। ਲੇਕਿਨ ਜਦੋਂ ਗਾਂਧੀ ਐਂਡ ਪਾਰਟੀ ਨੂੰ ਪਤਾ ਲੱਗਾ ਕਿ ਡਾਕਟਰ ਅੰਬੇਡਕਰ ਨੂੰ ਰਾਉਂਡ ਟੇਬਲ ਕਾਨਫਰੰਸ ਦੇ ਵਿੱਚ ਬੁਲਾਇਆ, ਤਾਂ ਉਹਨਾਂ ਨੇ ਰਾਉਂਡ ਟੇਬਲ ਕਾਨਫਰੰਸ ਦਾ ਬਾਈਕਾਟ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਜੇ ਅੰਬੇਡਕਰ ਸੱਦਣਾ ਤਾਂ ਅਸੀਂ ਨਹੀਂ ਆਉਣਾ। ਤਾਂ ਉਹ ਪਹਿਲੀ ਰਾਉਂਡ ਟੇਬਲ ਕਾਨਫਰੰਸ ਦੇ ਵਿੱਚ ਗਾਂਧੀ ਐਂਡ ਪਾਰਟੀ ਉੱਥੇ ਨਹੀਂ ਪਹੁੰਚੇ। ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਅੰਗਰੇਜ਼ਾਂ ਨੂੰ ਕਿਹਾ ਕਿ ਦੇਖ ਲਓ, ਆਹ ਹਾਲਾਤ ਹੈ। ਤਾਂ ਅੰਗਰੇਜ਼ਾਂ ਨੇ ਦੂਸਰੀ ਰਾਉਂਡ ਟੇਬਲ ਕਾਨਫਰੰਸ ਜਿਹੜੀ ਹੈ ਉਹ ਰੱਖੀ 1931 ਦੇ ਵਿੱਚ। 1931 ਦੇ ਵਿੱਚ ਨਾਲੇ ਲਿਖ ਕੇ ਭੇਜਿਆ ਗਾਂਧੀ ਐਂਡ ਜੁੰਡਲੀ ਨੂੰ ਕਿ ਜੇ ਤੁਸੀਂ ਇੱਥੇ ਨਾ ਪਹੁੰਚੇ, ਜਿੱਦਾਂ ਇੱਥੇ ਕਹਿੰਦੇ ਨਾ ਐਕਸ ਪਾਰਟੀ ਕਰ ਦਿਆਂਗੇ, ਹੁਣ ਕਹਿੰਦੇ ਜੱਜ ਵੀ ਨਾ ਪਹੁੰਚੇ ਤਾਂ ਐਕਸ ਪਾਰਟੀ ਕੇਸ ਕਰ ਦਿਆਂਗੇ, ਤਾਂ ਉੱਥੇ ਵੀ ਕਿਹਾ ਗਿਆ ਕਿ ਜੇ ਨਾ ਪਹੁੰਚੇ ਇੱਕ ਤਰਫਾ ਫੈਸਲਾ ਕਰ ਦਿਆਂਗੇ। ਤਦ ਜਾ ਕੇ ਗਾਂਧੀ ਐਂਡ ਉਹਦੀ ਜੁੰਡਲੀ ਉਸ ਰਾਉਂਡ ਟੇਬਲ ਕਾਨਫਰੰਸ ਦੇ ਵਿੱਚ ਪਹੁੰਚੇ। ਜਦੋਂ ਪਹੁੰਚੇ ਤਾਂ ਬਾਬਾ ਸਾਹਿਬ ਆਪਣੀ ਗੱਲ ਰੱਖਣ ਲੱਗੇ ਤਾਂ ਗਾਂਧੀ ਉੱਠ ਕੇ ਖੜ੍ਹਾ ਹੋ ਗਿਆ। ਗਾਂਧੀ ਉੱਠ ਕੇ ਖੜ੍ਹਾ ਹੋ ਗਿਆ ਤਾਂ ਕਹਿਣ ਲੱਗਾ ਕਿ ਜੋ ਅੰਬੇਡਕਰ ਕਹਿ ਰਿਹਾ ਇਹ ਝੂਠ ਹੈ।
ਇਹ ਝੂਠ ਹੈ। ਇਹ ਕਹਿੰਦਾ ਮੈਂ ਗਰੀਬਾਂ ਦਾ ਲੀਡਰ ਹਾਂ। ਤੁਸੀਂ ਦੇਖੋ, ਇਹਨੇ ਕੋਟ ਪੈਂਟ ਪਾਇਆ ਹੋਇਆ, ਟਾਈ ਲਗਾਈ ਹੋਈ ਆ। ਮੇਰੇ ਵੱਲ ਦੇਖੋ, ਮੇਰੇ ਤਨ ਤੇ ਢਾਈ ਕੱਪੜੇ ਆ, ਮੈਂ ਤਾਂ ਅੱਧ ਨੰਗਾ ਆ। ਉਸ ਸਮਾਜ ਦਾ ਗਰੀਬ ਦਾ ਨੁਮਾਇੰਦਾ ਅੰਬੇਡਕਰ ਨਹੀਂ, ਮੈਂ ਆ। ਤਾਂ ਅੰਗਰੇਜ਼ ਕਨਫਿਊਜ਼ ਹੋ ਗਏ, ਅੰਗਰੇਜ਼ ਛੱਛੋ ਪੰਚ ਪੈ ਗਏ ਬਈ ਕੌਣ ਨੁਮਾਇੰਦਾ ਅਸਲੀ ਹੈ। ਤਾਂ ਅੰਗਰੇਜ਼ਾਂ ਨੇ ਅੰਬੇਡਕਰ ਨੂੰ ਕਿਹਾ ਕਿ ਜੇ ਤੂੰ ਚਾਹੁੰਦਾ ਹੈ ਕਿ ਇਸ ਰਾਉਂਡ ਟੇਬਲ ਕਾਨਫਰੰਸ ਦੇ ਵਿੱਚ ਤੂੰ ਆਪਣੀ ਗੱਲ ਰੱਖੇ, ਆਪਣੇ ਸਮਾਜ ਦੇ ਲਈ ਕੁਝ ਲੈ ਕੇ ਜਾਵੇਂ, ਤਾਂ ਭਾਰਤ ਦੇ ਵਿੱਚੋਂ ਆਪਣੇ ਹੱਕ ਦੇ ਵਿੱਚ ਟੈਲੀਗ੍ਰਾਮ ਮੰਗਵਾਓ। ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਭਾਰਤ ਦੀ ਧਰਤੀ ਦੇ ਉੱਤੇ ਇੱਕ ਸੁਨੇਹਾ ਭੇਜਿਆ ਕਿ ਮੇਰੇ ਸਮਾਜ ਦੇ ਲੋਕੋ, ਜੇ ਤੁਸੀਂ ਚਾਹੁੰਦੇ ਆ ਕਿ ਮੈਂ ਤੁਹਾਡੇ ਲਈ ਕੁਝ ਲੈ ਕੇ ਆਵਾਂ, ਤਾਂ ਇਸ ਦੇਸ਼ ਦੇ ਅੰਦਰੋਂ ਮੇਰੇ ਹੱਕ ਦੇ ਵਿੱਚ ਟੈਲੀਗ੍ਰਾਮ ਭੇਜੋ। ਤਦ ਸਾਨੂੰ ਮਾਣ ਹੈ ਜਿਸ ਸ਼ਖਸ ਦਾ, ਜਿਸ ਮਹਾਨ ਸ਼ਖਸੀਅਤ ਦਾ ਜ਼ਿਕਰ ਪਹਿਲਾਂ ਹੋਇਆ, ਬਾਬੂ ਮੰਗੂ ਰਾਮ ਜੀ ਮੰਗੋਵਾਲੀਆ, ਇਦਾਂ ਦੇ ਲੋਕ ਜਿਹੜੇ ਸਾਡੇ ਸਮਾਜ ਦੇ ਨੁਮਾਇੰਦੇ ਸੀ, ਉਹਨਾਂ ਨੇ ਅੱਗੇ ਹੋ ਕੇ ਸਮਾਜ ਦੀ ਅਗਵਾਈ ਕੀਤੀ। ਬਾਬਾ ਸਾਹਿਬ ਦੇ ਹੱਕ ਦੇ ਵਿੱਚ ਲੱਖਾਂ ਟੈਲੀਗ੍ਰਾਮ ਪਹੁੰਚੇ। ਔਰ ਅੱਜ ਵੀ ਉਹ ਮਹੱਲਾ ਜਿਹੜਾ ਜਲੰਧਰ ਦੇ ਵਿੱਚ ਜਿੱਥੇ ਬਾਲਮੀਕ ਭਾਈਚਾਰੇ ਦੇ ਲੋਕ ਰਹਿੰਦੇ ਆ, ਅੱਜ ਵੀ ਉਹ ਮਹੱਲਾ ਉੱਥੇ ਹੈ। ਉਹਨਾਂ ਨੇ ਆਪਣੇ ਖੂਨ ਦੇ ਨਾਲ ਬਾਬਾ ਸਾਹਿਬ ਦੇ ਹੱਕ ਦੇ ਵਿੱਚ ਇੱਕ ਟੈਲੀਗ੍ਰਾਮ ਲਿਖ ਕੇ ਭੇਜਿਆ ਔਰ ਨਾਲ ਲਿਖ ਕੇ ਭੇਜਿਆ ਕਿ ਅਸੀਂ ਇਹ ਖੱਤ ਜਿਹੜਾ ਆ ਆਪਣੇ ਲਹੂ ਦੇ ਨਾਲ ਲਿਖ ਕੇ ਭੇਜ ਰਹੇ ਹਾਂ ਔਰ ਸਾਨੂੰ ਪੂਰਾ ਇਸ ਗੱਲ ਦਾ ਯਕੀਨ ਹੈ ਕਿ ਸਾਡਾ ਖੂਨ ਜਿਹੜਾ ਆ ਉਹ ਡਾਕਟਰ ਅੰਬੇਡਕਰ ਦੇ ਨਾਲ ਮੈਚ ਕਰੇਗਾ, ਗਾਂਧੀ ਦੇ ਨਾਲ ਸਾਡਾ ਖੂਨ ਮੈਚ ਨਹੀਂ ਕਰੇਗਾ। ਇਸ ਕਰਕੇ ਸਾਡਾ ਨੁਮਾਇੰਦਾ ਜਿਹੜਾ ਆ ਉਹ ਗਾਂਧੀ ਨਹੀਂ, ਡਾਕਟਰ ਅੰਬੇਡਕਰ ਆ। ਜਦੋਂ ਲੱਖਾਂ ਟੈਲੀਗ੍ਰਾਮ ਜਦੋਂ ਉਹਨਾਂ ਦੇ ਕੋਲ ਪਹੁੰਚੇ, ਤਦ ਡਾਕਟਰ ਅੰਬੇਡਕਰ ਨੂੰ ਤੁਹਾਡੀ ਗੱਲ ਰੱਖਣ ਦਾ ਮੌਕਾ ਮਿਲਿਆ। ਜਦੋਂ ਡਾਕਟਰ ਅੰਬੇਡਕਰ ਨੇ ਤੁਹਾਡੀ ਗੱਲ ਰੱਖੀ ਤਾਂ ਸਰਦਾਰ ਪਟੇਲ ਵਰਗਿਆਂ ਨੇ ਕਹਿਤਾ ਕਿ ਇਹ ਤਾਂ ਛੂਆਛਾਤ ਦੀਆਂ ਗੱਲਾਂ ਕਰਦਾ, ਅਸੀਂ ਛੂਆਛਾਤ ਭਿੰਨ ਭੇਦ ਨਹੀਂ ਕਰਦੇ। ਤਾਂ ਡਾਕਟਰ ਅੰਬੇਡਕਰ ਸਾਹਿਬ ਨੇ ਇੱਕ ਪਾਣੀ ਦਾ ਗਲਾਸ ਚੁੱਕਿਆ, ਪਾਣੀ ਦਾ ਗਲਾਸ ਚੁੱਕ ਕੇ ਸਰਦਾਰ ਪਟੇਲ ਨੂੰ ਫੜਾਇਆ ਕਿ ਪਟੇਲ ਸਾਹਿਬ, ਕੋਈ ਨਹੀਂ, ਘਬਰਾਓ ਨਾ, ਆਹ ਫੜੋ, ਪਾਣੀ ਪੀਓ। ਤਾਂ ਸਰਦਾਰ ਪਟੇਲ ਨੇ ਪਾਣੀ ਦੇ ਗਲਾਸ ਨੂੰ ਹੱਥ ਨਹੀਂ ਲਾਇਆ। ਡਾਕਟਰ ਅੰਬੇਡਕਰ ਨੇ ਫਿਰ ਕਿਹਾ ਕਿ ਪਟੇਲ ਸਾਹਿਬ, ਆਹ ਲਓ ਪਾਣੀ ਦਾ ਗਲਾਸ ਪੀਓ। ਪਟੇਲ ਨੇ ਪਾਣੀ ਦੇ ਗਲਾਸ ਨੂੰ ਹੱਥ ਨਹੀਂ ਲਾਇਆ। ਤਾਂ ਡਾਕਟਰ ਅੰਬੇਡਕਰ ਨੇ ਅੰਗਰੇਜ਼ਾਂ ਨੂੰ ਕਿਹਾ ਕਿ ਜਿਹੜਾ ਇਨਸਾਨ ਮੇਰੇ ਹੱਥੋਂ ਪਾਣੀ ਦਾ ਗਲਾਸ ਨਹੀਂ ਫੜ ਸਕਦਾ, ਉਹ ਸਾਡੇ ਸਮਾਜ ਦੇ ਨਾਲ ਕਿੰਨਾ ਭਿੰਨ ਭੇਦ ਕਰਦਾ ਹੋਊਗਾ, ਇਹ ਤੁਹਾਡੇ ਸਾਹਮਣੇ ਹੈ, ਇਹ ਤੁਹਾਡੇ ਸਾਹਮਣੇ ਆ। ਤਦ ਜਾ ਕੇ ਡਾਕਟਰ ਅੰਬੇਡਕਰ ਦੀਆਂ ਦਲੀਲਾਂ ਤੋਂ ਪ੍ਰਭਾਵਿਤ ਹੋ ਕੇ 17 ਅਗਸਤ 1932 ਨੂੰ ਪਹਿਲੀ ਵਾਰ ਕਮਿਊਨਲ ਅਵਾਰਡ ਦੇ ਨਾਮ ਦੇ ਉੱਤੇ ਤੁਹਾਨੂੰ ਡਬਲ ਵੋਟ ਦਾ ਅਧਿਕਾਰ ਮਿਲਿਆ। ਪਹਿਲੀ ਵਾਰ 17 ਅਗਸਤ 1932 ਨੂੰ, ਇਤਿਹਾਸਕ ਡੇਟ ਆ, ਯਾਦ ਰੱਖਿਓ। ਔਰ ਜਦੋਂ ਇਹ ਪਹਿਲੀ ਵਾਰ ਕਮਿਊਨਲ ਅਵਾਰਡ ਦੇ ਨਾਮ ਦੇ ਉੱਤੇ ਤੁਹਾਨੂੰ ਡਬਲ ਵੋਟ ਦਾ ਅਧਿਕਾਰ ਮਿਲਿਆ, ਤਾਂ ਗਾਂਧੀ ਉੱਥੇ ਬੋਲਿਆ ਨਹੀਂ, ਉੱਥੇ ਨਹੀਂ ਬੋਲਿਆ। ਜਦੋਂ ਭਾਰਤ ਆਇਆ, ਆਉਂਦਾ ਹੀ ਮਰਨ ਵਰਤ ਤੇ ਬੈਠ ਗਿਆ, ਆਉਂਦਾ ਹੀ ਮਰਨ ਵਰਤ ਤੇ ਬੈਠ ਗਿਆ। ਔਰ ਦੁਨੀਆ ਦਾ ਇੱਕ ਇਤਿਹਾਸ ਹੈ, ਨੋਟ ਕਰ ਲਿਓ, ਇਤਿਹਾਸ ਦੇ ਪੰਨੇ ਫਰੋਲ ਕੇ ਦੇਖ ਲਿਓ। ਅੱਜ ਤੱਕ ਜਿੰਨੀਆਂ ਵੀ ਭੁੱਖ ਹੜਤਾਲਾਂ, ਜਿੰਨੇ ਵੀ ਐਜੀਟੇਸ਼ਨ ਹੋਏ ਆ, ਜਿੰਨੇ ਵੀ ਮਰਨ ਵਰਤ ਹੋਏ ਆ, ਸਾਰੇ ਇਸ ਕਰਕੇ ਹੋਏ ਆ ਕਿ ਸਾਨੂੰ ਆਹ ਹੱਕ ਆ, ਇਹ ਸਾਨੂੰ ਮਿਲਣਾ ਚਾਹੀਦਾ। ਅੱਜ ਤੱਕ ਇਤਿਹਾਸ ਦੇ ਪੰਨੇ ਫਰੋਲ ਕੇ ਦੇਖ ਲਿਓ। ਲੇਕਿਨ ਦੁਨੀਆ ਦਾ ਇੱਕੋ ਇੱਕ ਮਰਨ ਵਰਤ ਆ ਜਿਹੜਾ ਮੋਹਨਦਾਸ ਕਰਮਚੰਦ ਗਾਂਧੀ ਨੇ ਭਾਰਤ ਦੀ ਧਰਤੀ ਦੇ ਉੱਤੇ ਰੱਖਿਆ ਔਰ ਉਹਨੇ ਇਹ ਗੱਲ ਕਹੀ ਕਿ ਜੇ ਇਹਨਾਂ ਗਰੀਬ ਗੁਰਬਿਆਂ ਨੂੰ ਅਧਿਕਾਰ ਦਿੱਤੇ ਤਾਂ ਮੈਂ ਮਰ ਜਾਣਾ। ਪਹਿਲੀ ਵਾਰ ਕਿਸੇ ਦੇ ਅਧਿਕਾਰ ਖੋਹਣ ਵਾਸਤੇ ਮਰਨ ਵਰਤ ਰੱਖਿਆ ਗਿਆ ਤਾਂ ਗਾਂਧੀ ਨੂੰ ਪੂਨੇ ਦੀ ਯਰਵਦਾ ਜੇਲ੍ਹ ਦੇ ਵਿੱਚ ਸੁੱਟਿਆ ਗਿਆ ਤੇ ਇੱਥੇ ਦੰਗੇ ਫਸਾਦ ਕਰਵਾਏ ਗਏ, ਤਦ ਜਾ ਕੇ ਪੂਨਾ ਪੈਕਟ ਨਾਮ ਦਾ ਸਮਝੌਤਾ ਹੋਇਆ ਔਰ ਤੁਹਾਡੀ ਡਬਲ ਵੋਟ ਦਾ ਅਧਿਕਾਰ ਜਿਹੜਾ ਖੁੱਸ ਗਿਆ। ਔਰ ਮੈਂ ਤੁਹਾਨੂੰ ਇਹ ਗੱਲ ਕਿਉਂ ਦੱਸਣੀ ਚਾਹੁੰਦਾ, ਕਿਉਂ ਦੱਸਣੀ ਚਾਹੁੰਦਾ? ਅੰਬੇਡਕਰ ਜੀ ਉਹ ਕਿਸੇ ਰਾਜਨੀਤਿਕ ਘਰਾਣੇ ਦੇ ਵਿੱਚ ਨਹੀਂ ਸੀ ਪੈਦਾ ਹੋਏ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕਿਸੇ ਵੱਡੇ ਜ਼ਗੀਰਦਾਰ ਦੀ ਔਲਾਦ ਨਹੀਂ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕਿਸੇ ਮਿੱਲ ਮਾਲਕ ਦੀ ਜਾਂ ਕਿਸੇ ਵੱਡੇ ਇੰਡਸਟਰੀਲਿਸਟ ਦੀ ਔਲਾਦ ਨਹੀਂ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਅਗਰ ਇਸ ਦੇਸ਼ ਦੇ ਅੰਦਰ ਹਜ਼ਾਰਾਂ ਸਾਲਾਂ ਦੀ ਗੁਲਾਮੀ ਨੂੰ, ਅਗਰ ਉਹਦੀਆਂ ਜੰਜੀਰਾਂ ਨੂੰ ਤੋੜਿਆ ਤਾਂ ਆਪਣੇ ਕਲਮ ਦੇ ਜ਼ੋਰ ਦੇ ਨਾਲ ਤੋੜਿਆ। ਤਾਂ ਉਹ ਕਲਮ ਦੀ ਤਾਕਤ ਜਿਹੜੀ ਹੈ, ਉਹ ਸਭ ਤੋਂ ਵੱਡੀ ਤਾਕਤ ਹੈ। ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜਿਹੜੇ ਤੁਹਾਨੂੰ ਤਿੰਨ ਸਿਧਾਂਤ ਦਿੱਤੇ ਆ, ਉਹਦੇ ਵਿੱਚ ਪਹਿਲਾ ਸਿਧਾਂਤ ਜਿਹੜਾ ਆ ਉਹ ਹੈ ਐਜੂਕੇਟ, ਦੂਸਰਾ ਆਰਗੇਨਾਈਜ਼, ਤੀਸਰਾ ਐਜੀਟੇਟ, ਜਿਹਨੂੰ ਆਪਾਂ ਕਹਿੰਦੇ ਆ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਔਰ ਪਹਿਲਾ ਸਿਧਾਂਤ ਜੇ ਤੁਸੀਂ ਅਪਣਾ ਲਿਆ, ਜੇ ਤੁਸੀਂ ਪੜ੍ਹ ਲਿਖ ਗਏ, ਤਾਂ ਬਾਬਾ ਸਾਹਿਬ ਦੀ ਉਹ ਜਿਹੜੀ ਤਾਕਤ ਹੈ ਉਹ ਤੁਹਾਡੇ ਵਿੱਚ ਵੀ ਆਏਗੀ, ਕਿਉਂਕਿ ਬਾਬਾ ਸਾਹਿਬ ਕਹਿੰਦੇ ਸੀ ਕਿ ਗਿਆਨ ਉਹ ਸ਼ੇਰਨੀ ਦਾ ਦੁੱਧ ਹੈ, ਜਿਹੜਾ ਜਿੰਨਾ ਪੀਏਗਾ ਓਨਾ ਦਹਾੜੇਗਾ। ਇਸ ਕਰਕੇ ਸਤਿਕਾਰਯੋਗ ਸਾਥੀਓ, ਆਪਣੇ ਬੱਚਿਆਂ ਨੂੰ ਐਜੂਕੇਟ ਕਰੋ, ਆਪਣੇ ਸਮਾਜ ਨੂੰ ਐਜੂਕੇਟ ਕਰੋ। ਜਿਹੜੀ 10 ਡਾਕਟਰ, 20 ਵਕੀਲ, 30 ਇੰਜੀਨੀਅਰ ਦੀ ਗੱਲ ਕੀਤੀ ਹੈ, ਉਹ ਡਾਕਟਰ ਇਹ ਨਹੀਂ ਜਿਹੜੇ ਬੁਖਾਰ ਜ਼ੁਕਾਮ ਦੀ ਦਵਾਈ ਦਿੰਦੇ ਆ। ਡਾਕਟਰ ਉਹ ਜਿਹੜੇ ਸਮਾਜ ਦੇ ਵਿੱਚ ਪੈਦਾ ਕਰਨੇ ਆ, ਜਿਹੜੇ ਸਮਾਜ ਦੇ ਦਰਦ ਨੂੰ ਸਮਝ ਸਕਣ, ਸਮਾਜ ਵਿੱਚ ਫੈਲੀ ਹੋਈ ਬਿਮਾਰੀ ਨੂੰ ਸਮਝ ਸਕਣ। ਜਿਹੜੇ ਵਕੀਲ ਹੈ, ਵਕੀਲ ਉਹ ਨਹੀਂ ਜਿਹੜੇ ਕੋਰਟਾਂ ਦੇ ਵਿੱਚ ਕੇਸ ਲੜਦੇ ਆ, ਵਕੀਲ ਉਹ ਚਾਹੀਦੇ ਆ ਜਿਹੜੇ ਸਮਾਜ ਦੀ ਲੜਾਈ ਲੜ ਸਕਣ। ਜਿਹੜੇ ਇੰਜੀਨੀਅਰ ਆ ਉਹ ਨਹੀਂ ਚਾਹੀਦੇ ਆ ਜਿਹੜੇ ਕੋਠੀਆਂ ਬਣਾਉਂਦੇ ਆ, ਉਹ ਚਾਹੀਦੇ ਆ ਜਿਹੜੇ ਸਮਾਜ ਦੀਆਂ ਨੀਹਾਂ ਨੂੰ ਮਜ਼ਬੂਤ ਕਰਨ। ਇਹੀ ਉਹਨਾਂ ਦਾ ਮੇਨ ਮਕਸਦ ਹੈ। ਸੋ ਮੈਂ ਬੁਲਾਰੇ ਸਾਥੀਆਂ ਨੇ ਆਪਣੀਆਂ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਮੈਂ ਵੀ ਅੱਗੇ ਪ੍ਰੋਗਰਾਮਾਂ ਤੇ ਜਾਣਾ, ਤਾਂ ਮੈਂ ਤੁਹਾਡੇ ਸਾਰੇ ਸਤਿਕਾਰਯੋਗ ਸਾਥੀਆਂ ਦਾ, ਪ੍ਰਬੰਧਕ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਕਿ ਤੁਸੀਂ ਵਧੀਆ ਪ੍ਰੋਗਰਾਮ ਰੱਖਿਆ, ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ। ਇੱਕ ਵਾਰ ਫੇਰ ਤੋਂ ਤੁਹਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ 134ਵੇਂ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਹੋਇਆ ਆਪ ਸਭ ਤੋਂ ਰਜਾ ਲੈਂਦਾ। ਜੈ ਭੀਮ, ਜੈ ਭਾਰਤ।
ਮੈਂ ਕਹਿੰਦਾ ਤਾੜੀਆਂ ਘੱਟ ਵੱਜੀਆਂ। JARNAIL NANGAL ਜੀ ਨੇ ਜਿੱਡਾ ਜ਼ੋਰ ਲਾ ਕੇ ਤੁਹਾਨੂੰ ਸਮਝਾਇਆ, ਸਿੱਖ ਜਾਣਾ ਚਾਹੀਦਾ। ਜੇ ਅੱਜ ਨਾ ਸਿੱਖੇ ਤਾਂ ਕਦੀ ਵੀ ਨਹੀਂ ਸਿੱਖ ਹੋਣਾ। ਮੈਂ ਕਹਿੰਦਾ ਅੱਜ ਦੱਸੋ ਕਿ ਅਸੀਂ ਸ਼ੇਰਨੀ ਦਾ ਦੁੱਧ ਪੀਤਾ।